ਅੱਜ ਦਾ ਦਿਨ ਬਹੁਤ ਹੀ ਮਹਾਨ ਹੈ, ਸ਼ਰਧਾ ਪੂਰਵਕ ਹੈ।
ਮੇਰਾ ਰੱਖ
ਜੇ ਸਾਰੇ ਹਿੰਦੁਸਤਾਨੀਆਂ ਨੂੰ, ਖਾਸ ਕਰਕੇ ਸਾਡੀ ਇਹ ਪੰਜਾਬ ਦੀ ਜਿਹੜੀ ਇਹ ਧਰਤੀ ਹੈ, ਬਹੁਤ ਮਹਾਨ ਤੇ ਪਵਿੱਤਰ ਹੈ। ਸ਼ਹੀਦਾਂ ਨੂੰ ਪ੍ਰਣਾਮ ਕਰਨ ਲਈ, ਉਹਨਾਂ ਨੂੰ ਯਾਦ ਕਰਨ ਲਈ, ਜਿਨ੍ਹਾਂ ਨੇ ਸਰਦਾਰ ਭਗਤ ਸਿੰਘ ਔਰ ਰਾਜਗੁਰੂ ਸੁਖਦੇਵ ਜੀ ਹੋਰਾਂ ਦੀ ਸਮਾਧੀ ਹੈ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਵਾਉਣ ਵਿੱਚ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਅੱਜ ਜੇ ਅਸੀਂ ਹਿੰਦੁਸਤਾਨ ਵਿੱਚ ਆਜ਼ਾਦੀ ਦੀ ਹਵਾ ਲੈ ਰਹੇ ਹਾਂ, ਜੇ ਅਸੀਂ ਆਪਣੇ ਮੁਲਕ ਦਾ ਸੰਵਿਧਾਨ ਕਰਕੇ ਆਪਣੇ ਮੁਤਾਬਕ ਚਲਾ ਰਹੇ ਹਾਂ, ਤੋ ਇਹਨਾਂ ਸ਼ਹੀਦਾਂ ਨੂੰ ਪ੍ਰਣਾਮ ਹੈ, ਇਹ ਇਹਨਾਂ ਦੇ ਕਰਕੇ ਹੈ।
ਸਰ, ਟੂਰਿਜ਼ਮ ਨੂੰ ਲੈ ਕੇ ਕੀ ਕੀਤਾ ਜਾ ਰਿਹਾ ਹੈਗਾ ਔਰ ਅ, ਸ਼ਹੀਦ ਭਗਤ ਸਿੰਘ ਹੋਰਾਂ ਦੀ ਸਮਾਧ ਦੇ ਉੱਪਰ ਲਾਈਟ ਐਂਡ ਸਾਊਂਡ ਕਾਫੀ ਦੇਰ ਤੋਂ ਬੰਦ ਵੀ ਹੈਗਾ, ਤਾਂ ਉਸ ਨੂੰ ਲੈ ਕੇ ਕੀ ਕੀਤਾ ਜਾ ਰਿਹਾ?
ਪੱਚੀ ਕਰੋੜ ਰੁਪਈਆ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਸ ਵਾਸਤੇ ਰੱਖਿਆ, ਸਾਰਾ ਕੁਝ ਕਰ ਦਿੱਤਾ ਜਾਵੇ।
ਦਿਵਸ ਸਾਡੇ ਸਭ ਤੋਂ ਮਹਾਨ ਸ਼ਹੀਦ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਉਹਨਾਂ ਦੇ ਸ਼ਹੀਦੀ ਦਿਵਸ ਦੇ ਮੌਕੇ ਤੇ ਅੱਜ ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਣ ਲਈ ਆਏ ਹਾਂ ਔਰ ਯਾਦ ਕਰਨ ਲਈ ਆਏ ਹਾਂ ਕਿ ਕਿਵੇਂ ਕਿੰਨੀਆਂ ਮੁਸੀਬਤਾਂ ਚੋਂ ਲੰਘ ਕੇ ਸਾਡੇ ਕ੍ਰਾਂਤੀਕਾਰੀ ਵੀਰਾਂ ਨੇ ਸਾਨੂੰ ਇਹ ਆਜ਼ਾਦੀ ਦਵਾਈ ਸੀ ਔਰ ਇਸ ਆਜ਼ਾਦੀ ਦਾ ਮੁੱਲ ਕੀ ਹੈ। ਕਿਉਂਕਿ ਸ਼ਹੀਦ ਭਗਤ ਸਿੰਘ ਸਿਰਫ ਇੱਕ ਕ੍ਰਾਂਤੀਕਾਰੀ ਨਹੀਂ, ਇੱਕ ਚਿੰਤਕ ਵੀ ਸੀ। ਜੇਕਰ ਅਸੀਂ ਉਹਨਾਂ ਦੀਆਂ ਰਚਨਾਵਾਂ ਦੇਖੀਏ ਤਾਂ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਨਕਲਾਬ ਸਿਰਫ ਪਿਸਤੌਲ ਜਾਂ ਬੰਬ ਨਹੀਂ ਹੈ, ਇਨਕਲਾਬ ਦੀ ਤਲਵਾਰ ਵਿਚਾਰਾਂ ਦੇ ਪੱਥਰ ਤੇ ਘੜੀ ਜਾਂਦੀ ਹੈ। ਸੋ ਸਾਡੀ ਨੌਜਵਾਨ ਪੀੜ੍ਹੀ ਨੂੰ ਸਰਦਾਰ ਭਗਵੰਤ ਸਿੰਘ ਦੀ ਸੋਚ ਦੇ ਨਾਲ ਖੜੇ ਹੋਣ ਦੀ ਲੋੜ ਹੈ, ਜੋ ਵਿਚਾਰ ਉਹਨਾਂ ਨੇ ਉਸ ਵੇਲੇ ਦੇਸ਼ ਦੇ ਵਿੱਚ ਪ੍ਰਗਟਾਏ ਸੀ, ਨਾ ਬਰਾਬਰੀ ਦੇ ਖਿਲਾਫ ਲੜਨਾ, ਹਰੇਕ ਵਰਗ ਨੂੰ ਨਾਲ ਲੈ ਕੇ ਚੱਲਣਾ, ਉਹਦੇ ਉੱਤੇ ਚੱਲਣ ਦੀ ਲੋੜ ਹੈ, ਤਾਂ ਹੀ ਅਸੀਂ ਹਿੰਦੁਸਤਾਨ ਨੂੰ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਹਿੰਦੁਸਤਾਨ ਬਣਾਉਣ 'ਚ ਕਾਮਯਾਬ ਹੋਵਾਂਗੇ।
ਮੈਮ, ਟੂਰਿਜ਼ਮ ਨੂੰ ਲੈ ਕੇ ਅ, ਕਿ- ਕਿਸ ਤਰੀਕੇ ਨਾਲ ਜਿਹੜਾ ਸ਼ਹੀਦ ਅ, ਇੱਥੇ ਸਮਾਧ ਤੇ ਕੀਤਾ ਜਾ ਰਿਹਾ ਹੈਗਾ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਪਹਿਲਾਂ ਵੀ ਬਹੁਤ ਜ਼ਿਆਦਾ ਟੂਰਿਜ਼ਮ ਨੂੰ ਲੈ ਕੇ ਵੀ ਅੱਗੇ ਆ ਰਹੇ ਨੇ ਔਰ ਸ਼ਹੀਦਾਂ ਦੇ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਵੀ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜਿਹੜੇ ਇਨਕਲਾਬੀ ਮੇਲੇ, ਮੈਨੂੰ ਲੱਗਦਾ ਕਿ ਪੂਰੇ ਹਿੰਦੁਸਤਾਨ 'ਚ ਕਿਤੇ ਇਨਕਲਾਬੀ ਮੇਲੇ ਦਾ ਨਾਂ ਨਹੀਂ ਲਿਆ ਜਾਂਦਾ ਔਰ ਪੰਜਾਬ ਦੇ ਵਿੱਚ ਇਨਕਲਾਬੀ ਮੇਲੇ ਸ਼ੁਰੂ ਕੀਤੇ ਗਏ ਆ ਔਰ ਅਸੀਂ ਇਸ ਧਰਤੀ ਨੂੰ ਵੀ ਬਹੁਤ ਅੱਗੇ ਲੈ ਕੇ ਜਾਵਾਂਗੇ।
ਮੈਮ, ਕਿਵੇਂ ਦੇਖਦੇ ਹੋ ਸ਼ਹੀਦ ਭਗਤ ਸਿੰਘ ਨੂੰ ਜਿਹੜਾ ਸ਼ਹੀਦੀ ਦਰਜਾ ਨਹੀਂ ਦਿੱਤਾ ਗਿਆ?
ਦੇਖੋ ਜੀ, ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ, ਕਿਉਂਕਿ ਇਸ ਤੋਂ ਪਹਿਲਾਂ ਵੀ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਕੌਮਾਂਤਰੀ ਹਵਾਈ ਅੱਡੇ ਦਾ ਨਾਮ ਰੱਖਿਆ ਗਿਆ, ਅਸੀਂ ਦਫ਼ਤਰਾਂ ਦੇ ਵਿੱਚ ਵੀ ਸ਼ਹੀਦ ਭਗਤ ਸਿੰਘ ਦੀਆਂ ਤਸਵੀਰਾਂ ਲਗਾਈਆਂ। ਸੋ ਅਸੀਂ ਲੱਗੇ ਹੋਏ ਹਾਂ ਔਰ ਇਹ ਦਰਜਾ ਵੀ ਦਵਾ ਕੇ ਰਵਾਂਗੇ।
ਅਸੀਂ ਫਾਜ਼ਿਲਕਾ ਤੋਂ ਅ, ਪੰਜਾਬ ਪੁਲਿਸ ਫਾਜ਼ਿਲਕਾ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ, ਇੱਕ ਯੁੱਧ ਨਸ਼ੇ ਵਿਰੁੱਧ, ਉਸ ਨੂੰ ਲੈ ਕੇ ਅਸੀਂ ਲੋਕ ਔਰ ਯੂਥ ਨੂੰ ਤਗੜਾ ਕਰਨ ਵਾਸਤੇ, ਯੂਥ ਨੂੰ ਭਗਤ ਸਿੰਘ ਦੀ ਸੋਚ ਦੇ ਉੱਪਰ ਖੜਾ ਕਰਨ ਵਾਸਤੇ, ਕਿਉਂਕਿ ਯੂਥ ਕਿਤੇ ਨਾ ਕਿਤੇ ਆਪਾਂ ਸੋਚਦੇ ਹਾਂ ਕਿ ਨਾਅਰਿਆਂ 'ਚ ਰਹਿ ਗਏ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪਰ ਸੋਚ ਦੱਸਣੀ ਬਹੁਤ ਜ਼ਰੂਰੀ ਹੈ। ਸਿਰਫ ਇੰਨਾ ਕੁ ਸਾਡਾ ਅੱਜ ਦੇ ਦਿਨ ਇਹ ਨਹੀਂ ਹੈ ਕਿ ਸਿਰਫ ਫੁੱਲ ਮਾਲਾ ਅਰਪਿਤ ਕਰਕੇ ਤੇ ਆਪਾਂ ਭਗਤ ਸਿੰਘ ਦੇ ਕਰਜ਼ੇ ਨੂੰ ਉਤਾਰ ਪਾਵਾਂਗੇ। ਤੇ ਇਹ ਦੂਸਰੀ ਯਾਤਰਾ ਹੈ ਔਰ ਇਸ ਯਾਤਰਾ ਦੇ ਦੌਰਾਨ ਲਗਭਗ ਅੱਸੀ ਨੱਬੇ ਯੂਥ, ਜਿਨ੍ਹਾਂ 'ਚ ਸਾਡੇ ਐਨ ਜੀ ਓ ਬਹੁਤ ਫਾਜ਼ਿਲਕਾ ਤੋਂ ਲੋਕ ਇਹਦੇ 'ਚ ਹਿੱਸਾ ਲਿਆ ਹੈ ਔਰ ਪਿਛਲੇ ਸਾਲ ਨਾਲੋਂ ਸਾਨੂੰ ਬਹੁਤ ਸਮਰਥਨ ਮਿਲਿਆ। ਪਿੰਡਾਂ 'ਚ ਅਸੀਂ ਜਾਂਦੇ ਗਏ ਔਰ ਸਾਡੇ ਵਿਚਕਾਰ ਪ੍ਰੋਫੈਸਰਸ ਵੀ ਹੈ, ਡਾਕਟਰਸ ਵੀ ਹੈ, ਜਿਹੜੇ ਅਸੀਂ ਗੱਲ ਕਰਦੇ ਹਾਂ ਉਹਨਾਂ ਦੀ ਰਸਤੇ 'ਚ ਬੱਚਿਆਂ ਨਾਲ ਗੱਲ ਕਰਦੇ ਹਾਂ। Being a teacher, being a assistant professor, ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਭਗਤ ਸਿੰਘ ਦੀ ਮਤਲਬ ਕੀ ਹੈ, ਭਗਤ ਸਿੰਘ ਕਿਹੜੀ ਸੋਚ ਹੈ। ਤੇ ਅੱਜ ਅਸੀਂ ਪਹੁੰਚੇ ਹਾਂ, ਪੰਜਾਬ ਪੁਲਿਸ ਦਾ ਸਾਨੂੰ ਫਾਜ਼ਿਲਕਾ ਤੋਂ ਲੈ ਕੇ ਅੱਜ ਤੱਕ ਇੱਥੇ ਤੱਕ ਵੀ ਬਹੁਤ ਵੱਡਾ ਸਹਿਯੋਗ ਹੈ। ਸਰਦਾਰ ਭੁਪਿੰਦਰ ਸਿੰਘ ਜੀ ਐਸਐਸਪੀ ਸਾਡੇ ਫਾਜ਼ਿਲਕਾ ਰਹਿ ਕੇ, ਉਹਨਾਂ ਦਾ ਵੀ ਬਹੁਤ ਸਾਡਾ ਹਮੇਸ਼ਾ ਚੰਗੀ ਗੱਲ ਨੂੰ ਲੈ ਕੇ ਸਮਰਥਨ ਕੀਤਾ, ਯੂਥ ਦਾ ਸਮਰਥਨ ਕੀਤਾ।
ਕਿੰਨੇ ਫੁੱਟ ਤਿਰੰਗਾ ਝੰਡਾ ਹੈ?
ਔਰ ਸਾਡੇ ਰਾਮਚੰਦਰ ਜੀ ਹੈ, ਜਿਨ੍ਹਾਂ ਕਿ ਮਾਊਂਟੇਨੀਅਰ ਹੈ, ਪਰਬਤ ਰੋਹੀ ਹੈ, ਉਹਨਾਂ ਦੇ ਦੁਆਰਾ ਸਪੈਸ਼ਲ ਤਿਆਰ ਕੀਤਾ ਗਿਆ ਸਾਢੇ ਤਿੰਨ ਸੌ ਫੁੱਟ ਲੰਬਾ ਝੰਡਾ ਪਹਿਲੀ ਵਾਰੀ ਬਾਰਡਰ ਦੇ ਉੱਪਰ ਪੰਜਾਬ ਦੇ ਅੰਦਰ ਲਹਿਰਾਇਆ ਜਾ ਰਿਹਾ ਹੈ। ਉਹ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹਦੇ ਨਾਲ ਹੀ ਆਪਾਂ ਯੂਥ ਨੂੰ ਲਾਮਬੰਦ ਕਰ ਸਕਾਂਗੇ। ਮੇਰੇ ਹਿਸਾਬ ਨਾਲ ਇੱਕੋ ਰਸਤਾ ਹੈ ਕਿ ਦੇਸ਼ ਦੇ ਅਗਰ ਨਾਲ ਪਿਆਰ ਯੂਥ ਕਰਦਾ ਹੈ, ਭਗਤ ਸਿੰਘ ਨੂੰ ਸੋਚਦਾ ਹੈ, ਕਿਉਂਕਿ ਮੇਰੀ ਕਈ ਵਾਰ ਗੱਲ ਹੁੰਦੀ ਹੈ ਜੋ ਭਗਤ ਸਿੰਘ ਦੇ ਭਾਂਜੇ ਹੈ ਸਰਦਾਰ ਜਗਮੋਹਨ ਸਿੰਘ ਜੀ ਨਾਲ, ਭਗਤ ਸਿੰਘ ਜੀ ਨੇ ਇਹ ਗੱਲ ਕੁਲਤਾਰ ਨੂੰ ਕਹੀ ਸੀ ਜਦੋਂ ਜੇਲ੍ਹ ਦੇ ਅੰਦਰ ਸੀਗੇ ਕਿ ਭਗਤ ਸਿੰਘ ਨੇ ਇੱਕ ਪਰਚੀ ਲਿਖ ਕੇ ਜੋ ਭੇਜੀ ਸੀਗੀ ਉਹਦੇ ਨਾਮ, ਆਪਣੇ ਭਰਾ ਕੁਲਤਾਰ ਦੇ ਨਾਮ, ਕੀ ਯੂਥ ਸਭ ਤੋਂ ਪਹਿਲਾਂ ਕੁਲਤਾਰ ਨੂੰ ਉਹਨਾਂ ਨੇ ਕਿਹਾ ਸੀਗਾ ਸਿਹਤਮੰਦ ਰਵੇ ਤੇ ਚੱਲਣਾ ਸਿਹਤਮੰਦ ਹੈ। ਦੂਸਰੀ ਗੱਲ ਕਹੀ ਸੀਗੀ ਹੌਸਲੇ ਨਾਲ ਰਹਿਣ ਯੂਥ। ਤੀਸਰੀ ਗੱਲ ਕਹੀ ਸੀ ਮਿਹਨਤ ਤੇ ਵਿਸ਼ਵਾਸ ਰੱਖੇ ਯੂਥ। ਔਰ ਯੂਥ ਨੂੰ ਅੱਜ ਸਾਰਿਆਂ ਨੂੰ ਸਾਂਭਣਾ ਜ਼ਰੂਰੀ ਹੈ। ਸਾਰੇ ਪੱਤਰਕਾਰ ਭਰਾਵਾਂ ਨੂੰ ਕਹਿੰਦੇ ਆ ਕਿ ਮੇਰੀ ਸਾਡੇ ਫਾਜ਼ਿਲਕਾ ਦੇ ਅਸੀਂ ਬੜੇ ਹੀ ਕਿਸਮਤ ਵਾਲੇ ਹਾਂ, ਸਾਨੂੰ ਪੁਲਿਸ ਦਾ ਬਹੁਤ ਵੱਡਾ ਸਹਿਯੋਗ ਮਿਲਦਾ ਹੈ। ਅਸੀਂ ਪੁਲਿਸ ਨਾਲ ਯੂਥ ਦੀ ਕਨੈਕਟੀਵਿਟੀ ਵਧਾ ਰਹੇ ਹਾਂ, ਜਿਹਦੇ ਕਰਕੇ ਇੱਕ ਸਿਸਟਮ ਨੂੰ ਸਮਝਣੇ ਲੋਕ, ਸਿਸਟਮ ਨਾਲ ਲੜ ਖਿਲਾਫ ਨਹੀਂ ਚੱਲ ਕੇ ਆਪਾਂ ਨਹੀਂ ਦੇਸ਼ ਨੂੰ ਸੁਧਾਰ ਸਕਦੇ, ਸਿਸਟਮ ਨਾਲ ਮਿਲ ਕੇ ਉਹਨੇ ਸਹਿਯੋਗ ਕਰਕੇ ਅੱਗੇ ਚਲਾ ਸਕਦੇ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਸੰਜੀਵ ਮਾਰਸ਼ਲ ਐਡਵੋਕੇਟ ਹੈ ਜੀ।
हम लोग हुतात्मा शिवराम हरि राजगुरु जी जो है उनके गांव से आए हुए हैं। हम लोग टोटल छब्बीस लोग यहाँ पर आए हुए हैं और हम लोगों ने राजगुरु जी के घर से ये मिट्टी और ये जल लाया है, जो कि उनका जन्म स्थान है और यहाँ पर उनका समाधि स्थल है। तो हम लोगों ने यहाँ पर जो मिनिस्टर थे पंजाब के, उनके हाथों से ये जल और ये जो मिट्टी है उनके समाधि स्थल पर अर्पण की है।
यहाँ पे एक बहुत बड़ा मेला भी लगता है, यहाँ पे दूर दूर से लोग आते हैं, यहाँ पे नतमस्तक होने।